ਵੀਡੀਓ ਦੇਖ ਰਹੇ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਪਹੁੰਚੇ ਹੋਏ ਹਾਂ ਜੀ ਸ਼੍ਰੀ ਪਟਨਾ ਸਾਹਿਬ। ਅੱਜ ਸਾਡਾ ਪਟਨਾ ਸਾਹਿਬ ਤੀਜਾ ਦਿਨ ਹੈ ਜੀ। ਕੱਲ੍ਹ ਅਸੀਂ ਪਟਨਾ ਸਾਹਿਬ ਦੇ ਜਿੰਨੇ ਵੀ ਲੋਕਲ ਗੁਰਦੁਆਰੇ, ਸਾਰੇ ਉਹਨਾਂ ਗੁਰਦੁਆਰਿਆਂ ਦੇ ਦਰਸ਼ਨ ਕੀਤੇ ਅਤੇ ਅੱਜ ਅਸੀਂ ਜਾ ਰਹੇ ਹਾਂ ਸ਼ੀਤਲ ਕੁੰਡ ਰਾਜਗੀਰ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਗੁਰਦੁਆਰਾ ਸਾਹਿਬ ਤਖਤ ਸਾਹਿਬ ਤੋਂ ਲਗਭਗ ਸੌ ਕਿਲੋਮੀਟਰ ਦੂਰ ਹੈ। ਤਖਤ ਸਾਹਿਬ ਤੋਂ ਹਰ ਰੋਜ਼ ਬੱਸਾਂ ਚੱਲਦੀਆਂ ਹਨ। ਜਿਸ ਤਰ੍ਹਾਂ ਕਿ ਪਹਿਲਾਂ ਦੱਸਿਆ ਸੀ ਕਿ ਪਿਛਲੇ ਬਲੌਗ ਵਿੱਚ ਲੋਕਲ ਗੁਰਦੁਆਰਿਆਂ ਵਾਸਤੇ ਇੱਕ ਦਿਨ ਪਹਿਲਾਂ ਬੱਸਾਂ ਵਿੱਚ ਸੀਟ ਦੀ ਬੁੱਕ ਸੀਟ ਦੀ ਬੁਕਿੰਗ ਕਰਾਉਣੀ ਪੈਂਦੀ ਹੈ, ਇਸੇ ਤਰ੍ਹਾਂ ਹੀ ਰਾਜਗੀਰ ਗੁਰਦੁਆਰਾ ਸਾਹਿਬ ਦੀ ਵੀ ਸੀਟ ਇੱਕ ਦਿਨ ਪਹਿਲਾਂ ਬੁੱਕ ਕਰਾਉਣੀ ਪੈਂਦੀ ਹੈ, ਜਿਸ ਦਾ ਕਿ ਪ੍ਰਤੀ ਸਵਾਰੀ ਤਿੰਨ ਸੌ ਰੁਪਈਆ ਕਿਰਾਇਆ ਹੈ। ਸੋ ਅੱਜ ਆਪਾਂ ਚੱਲਦੇ ਹਾਂ ਸ਼ੀਤਲ ਕੁੰਡ ਰਾਜਗੀਰ। ਦੱਸਿਆ ਜਾਂਦਾ ਹੈ ਕਿ ਉੱਥੇ ਤੱਤੇ ਪਾਣੀ ਦੇ ਕੁੰਡ ਨਿਕਲੇ ਹੋਏ ਸੀ, ਪੀਣ ਯੋਗ ਪਾਣੀ ਨਹੀਂ ਸੀ, ਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਨੇ ਉੱਥੇ ਠੰਡੇ ਪਾਣੀ ਦਾ ਸ਼ੀਤਲ ਕੁੰਡ ਕੱਢਿਆ, ਉੱਥੇ ਦੇ ਲੋਕਾਂ ਨੂੰ ਪੀਣ ਲਈ ਪਾਣੀ ਮੁਹੱਈਆ ਕਰਾਇਆ। ਸੋ ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸ਼ੀਤਲ ਕੁੰਡ ਰਾਜਗੀਰ। ਪਹਿਲਾਂ ਆਪਾਂ ਹਰਮੰਦਰ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਦਰਸ਼ਨ ਕਰਾਂਗੇ, ਉਸ ਤੋਂ ਬਾਅਦ ਬੱਸ ਵਿੱਚ ਬੈਠ ਕੇ ਆਪਾਂ ਜਾਵਾਂਗੇ ਜੀ ਸ਼ੀਤਲ ਕੁੰਡ ਰਾਜਗੀਰ। ਕਰਦੇ ਹਾਂ ਜੀ ਦਰਸ਼ਨ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ, ਦਰਬਾਰ ਸਾਹਿਬ ਦੇ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ ਜੀ।
ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ।
ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਹੁਣ ਜਾ ਰਹੇ ਹਾਂ ਜੀ ਜਾ ਰਹੇ ਹਾਂ ਜੀ ਬਾਲ ਲੀਲਾ ਮੈਣੀ ਸੰਗਤ ਸਾਹਿਬ। ਹੁਣ ਬੋਲੀ।
ਹਰਿ ਨਾਮ ਕਰਾਏ ਨਾਨਕਾ। ਕੋਇ ਬੱਕਰਾ ਲਿਖਾਇਆ ਸਭ ਕੋ ਹੱਥ ਪਾਇ। ਹੋਏ ਪੁਰਾਣਾ ਸੁਖੀਐ ਪ੍ਰੀਤ ਪਾਈਐ।
ਇਹ ਖੜੀ ਹੈ ਜੀ ਆਪਣੀ ਬੱਸ, ਚੱਲਦੇ ਹਾਂ ਬੱਸ ਦੇ ਵਿੱਚ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਆਪਣੀ ਫੋਟੋ ਲੈ ਲਾ।
ਪਹੁੰਚ ਗਏ ਜੀ ਰਾਜਗੀਰ ਸ਼ਹਿਰ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਨਾਨਕ ਸ਼ੀਤਲ ਕੁੰਡ ਰਾਜਗੀਰ। ਕਰਦੇ ਹਾਂ ਜੀ ਦਰਸ਼ਨ।
ਉਹ ਬੋਲੇ ਹੋਣਾ, ਤੁਸੀਂ ਆਪੇ ਬਣਾਈ ਜਾਓ।
ਕਰਦੇ ਹਾਂ ਜੀ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਦਰਸ਼ਨ। ਇਹ ਹੈ ਜੀ ਉਹ ਸ਼ੀਤਲ ਕੁੰਡ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬਚਨਾਂ ਦੇ ਨਾਲ ਜਿੱਥੇ ਜਲ ਸ਼ੀਤਲ ਜਲ ਹੋਇਆ ਸੀ, ਠੰਡਾ ਹੋਇਆ ਸੀ। ਕਰੋ ਦਰਸ਼ਨ ਜੀ।
ਵਾਹਿਗੁਰੂ।
ਦੱਸਿਆ ਜਾਂਦਾ ਹੈ ਕਿ ਇੱਥੇ ਸਾਰੇ ਸਲਫਰ ਦੇ ਪਹਾੜ ਹਨ। ਇੱਥੇ ਲਗਭਗ ਬਾਈ ਕੁੰਡ ਹਨ, ਜਿਨ੍ਹਾਂ ਵਿੱਚੋਂ ਕਿ ਸਾਰੇ ਕੁੰਡਾਂ ਵਿੱਚੋਂ ਗਰਮ ਪਾਣੀ ਨਿਕਲਦਾ ਸੀ। ਇੱਥੋਂ ਦੇ ਲੋਕ ਬਹੁਤ ਪਰੇਸ਼ਾਨ ਸੀ ਕਿਉਂਕਿ ਗਰਮੀ ਬਹੁਤ ਸੀ। ਇੱਕ ਸਾਰੇ ਕੁੰਡਾਂ ਵਿੱਚੋਂ ਪਾਣੀ ਗਰਮ ਨਿਕਲਦਾ ਸੀ। ਜਦੋਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਇਸ ਧਰਤੀ 'ਤੇ ਆਏ, ਉਹਨਾਂ ਦੇ ਚਰਨ ਪਏ, ਤਾਂ ਇੱਥੋਂ ਦੇ ਲੋਕਾਂ ਨੇ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਇੱਕ ਤਾਂ ਗਰਮੀ ਬਹੁਤ ਆ, ਉੱਤੋਂ ਸਾਰੇ ਕੁੰਡਾਂ ਵਿੱਚੋਂ ਗਰਮ ਪਾਣੀ ਨਿਕਲਦਾ ਹੈ। ਫਿਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤੇ ਤਾਂ ਇਸ ਕੁੰਡ ਵਿੱਚੋਂ ਠੰਡਾ ਅਤੇ ਸ਼ੀਤਲ ਜਲ ਨਿਕਲਣ ਲੱਗ ਪਿਆ। ਸੋ ਅੱਜ ਵੀ ਇੱਥੇ ਠੰਡਾ ਅਤੇ ਸ਼ੀਤਲ ਜਲ ਨਿਕਲਦਾ ਹੈ, ਬਾਕੀ ਸਾਰੇ ਕੁੰਡਾਂ ਵਿੱਚੋਂ ਗਰਮ ਪਾਣੀ ਨਿਕਲਦਾ ਹੈ। ਇਸ ਕੁੰਡ ਦੇ ਨਾਲ, ਕੁੰਡ ਦੇ ਪਾਣੀ ਨਾਲ ਇੱਥੇ ਲੰਗਰ ਤਿਆਰ ਹੁੰਦਾ ਪਿਆ ਜੀ। ਇੱਥੋਂ ਦਾ ਇਤਿਹਾਸ ਗੁਰਦੁਆਰਾ ਗੁਰੂ ਨਾਨਕ ਸ਼ੀਤਲ ਕੁੰਡ ਸਾਹਿਬ। ਕਰੋ ਜੀ ਦਰਸ਼ਨ ਸ਼ੀਤਲ ਕੁੰਡ ਦੇ, ਜੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਦੇ ਬਚਨਾਂ ਦੇ ਨਾਲ ਪਾਣੀ ਜਿਸਦਾ ਸ਼ੀਤਲ ਹੋ ਗਿਆ ਸੀ, ਠੰਡਾ ਹੋ ਗਿਆ ਸੀ। ਬਾਕੀ ਸਾਰੇ ਇੱਕੀ ਕੁੰਡਾਂ ਦਾ ਪਾਣੀ ਗਰਮ ਹੈ, ਸਿਰਫ ਇਸ ਕੁੰਡ ਦਾ ਪਾਣੀ ਠੰਡਾ ਤੇ ਸ਼ੀਤਲ ਹੈ ਜੀ। ਸਾਡੀ patnasahib ਦੀ ਯਾਤਰਾ ਸਮਾਪਤ ਹੋ ਚੁੱਕੀ ਹੈ। ਅਸੀਂ ਪੰਜਾਬ ਪਹੁੰਚ ਚੁੱਕੇ ਹਾਂ ਜੀ। ਅੱਜ ਤੁਹਾਨੂੰ ਮੈਂ ਪੂਰੀ ਜਾਣਕਾਰੀ ਦੇਵਾਂਗਾ ਕਿ ਕਿਹੜੀ ਟ੍ਰੇਨ ਜਾਣਾ ਹੈ, ਕਿਵੇਂ ਜਾਣਾ ਹੈ ਅਤੇ ਕਿੰਨਾ ਖਰਚਾ ਆਵੇਗਾ। ਅਸੀਂ ਗਏ ਸੀ ਜੀ ਚੰਡੀਗੜ੍ਹ ਸੁਪਰਫਾਸਟ ਟ੍ਰੇਨ ਵਿੱਚ, ਜੋ ਕਿ ਚੰਡੀਗੜ੍ਹ ਤੋਂ ਪਾਟਲੀਪੁੱਤਰਾ ਤੱਕ ਜਾਂਦੀ ਹੈ। ਇੱਕ ਟ੍ਰੇਨ ਸਰਹੰਦ ਤੋਂ ਅੰਮ੍ਰਿਤਸਰ ਤੋਂ ਆਉਂਦੀ ਹੈ, ਜੋ ਕਿ ਸਰਹੰਦ ਤੋਂ ਤੁਹਾਨੂੰ ਮਿਲ ਜਾਏਗੀ, ਉਹ ਅਕਾਲ ਤਖਤ ਸਾਹਿਬ ਟ੍ਰੇਨ ਦਾ ਨਾਮ ਹੈ। ਦੋਨਾਂ ਟ੍ਰੇਨਾਂ ਦਾ ਕਿਰਾਇਆ ਸੇਮ ਹੈ ਜੀ। ਜੋ ਚੰਡੀਗੜ੍ਹ ਤੋਂ ਟ੍ਰੇਨ ਚੱਲਦੀ ਹੈ ਸੁਪਰਫਾਸਟ, ਚੰਡੀਗੜ੍ਹ ਸੁਪਰਫਾਸਟ, ਇਹ ਸੋਮਵਾਰ ਅਤੇ ਵੀਰਵਾਰ ਨੂੰ ਚੰਡੀਗੜ੍ਹ ਤੋਂ ਚੱਲਦੀ ਹੈ ਅਤੇ ਉੱਧਰੋਂ ਪਾਟਲੀਪੁੱਤਰਾ ਤੋਂ ਐਤਵਾਰ ਅਤੇ ਬੁੱਧਵਾਰ ਨੂੰ ਚੱਲਦੀ ਹੈ। ਇਸ ਟ੍ਰੇਨ ਦਾ ਸਲੀਪਰ ਕਲਾਸ ਦਾ ਕਿਰਾਇਆ ਪੰਜ ਸੌ ਸੱਠ ਰੁਪਏ ਹੈ, ਅਪ ਡਾਊਨ ਦਾ ਗਿਆਰਾਂ ਸੌ ਵੀਹ ਰੁਪਏ। ਅਗਰ ਤੁਸੀਂ ਏ ਸੀ ਥ੍ਰੀ ਏ ਚੇਅਰ ਦਾ ਕਰਾਉਂਦੇ ਹੋ ਤਾਂ ਲਗਭਗ ਪੰਦਰਾਂ ਸੌ ਰੁਪਏ ਕਿਰਾਇਆ ਇੱਕ ਪਾਸੇ ਦਾ ਹੈ। ਇਹ ਟ੍ਰੇਨ ਰਾਤ ਨੂੰ ਚੰਡੀਗੜ੍ਹ ਤੋਂ ਸਾਢੇ ਨੌ ਵਜੇ ਰਵਾਨਾ ਹੁੰਦੀ ਹੈ ਅਤੇ ਪਾਟਲੀਪੁੱਤਰਾ ਜੰਕਸ਼ਨ 'ਤੇ ਅਗਲੇ ਦਿਨ ਸ਼ਾਮ ਨੂੰ ਸਾਢੇ ਛੇ ਵਜੇ ਪਹੁੰਚਦੀ ਹੈ। ਇਹ ਲਗਭਗ ਇੱਕੀ ਘੰਟੇ ਦਾ ਸਫ਼ਰ ਤੈਅ ਕਰਦੀ ਹੈ। ਜ਼ਿਆਦਾਤਰ ਸੁਣਨੇ 'ਚ ਆਉਂਦਾ ਸੀ ਕਿ ਟ੍ਰੇਨ ਲੇਟ ਹੁੰਦੀ ਹੈ, ਪਰ ਸਾਨੂੰ ਤਾਂ ਇਸ ਨੇ ਰਾਈਟ ਟਾਈਮ ਪਹੁੰਚਾਇਆ, ਦੋਨੋਂ ਟਾਈਮ, ਜਾਣ ਟਾਈਮ ਵੀ, ਆਉਣ ਟਾਈਮ ਵੀ। ਉੱਧਰੋਂ ਇਹ ਟ੍ਰੇਨ ਅੱਠ ਚਾਲੀ 'ਤੇ ਚੱਲਦੀ ਹੈ ਅਤੇ ਚੰਡੀਗੜ੍ਹ ਸਤਾਰਾਂ ਪੱਚੀ 'ਤੇ ਅਗਲੇ ਦਿਨ ਸ਼ਾਮ ਨੂੰ ਪਹੁੰਚ ਜਾਂਦੀ ਹੈ, ਪੰਜ ਪੱਚੀ 'ਤੇ ਪਹੁੰਚ ਜਾਂਦੀ ਹੈ। ਇੱਥੋਂ ਤੁਸੀਂ ਜਦੋਂ ਚੰਡੀਗੜ੍ਹ ਤੋਂ ਬੈਠ ਕੇ ਪਾਟਲੀਪੁੱਤਰਾ ਪਹੁੰਚਦੇ ਹੋ ਤਾਂ ਪਾਟਲੀਪੁੱਤਰਾ ਉਤਰ ਕੇ ਤੁਹਾਨੂੰ ਉੱਥੋਂ ਆਟੋ ਮਿਲਣਗੇ, ਜੋ ਕਿ ਪ੍ਰਤੀ ਸਵਾਰੀ ਡੇਢ ਸੌ ਵੀ ਮੰਗਦੇ, ਦੋ ਸੌ ਰੁਪਏ ਮੰਗਦੇ ਆ, ਪਰੰਤੂ ਸੌ ਰੁਪਏ ਵਿੱਚ ਉਹ ਚਲੇ ਜਾਂਦੇ ਹਨ, ਸੌ ਰੁਪਇਆ ਪ੍ਰਤੀ ਸਵਾਰੀ। ਪਾਟਲੀਪੁੱਤਰਾ ਤੋਂ ਦਰਬਾਰ ਸਾਹਿਬ ਲਗਭਗ ਤੇਈ ਤੋਂ ਪੱਚੀ ਕਿਲੋਮੀਟਰ ਦੂਰ ਹੈ। ਹੁਣ ਗੱਲ ਕਰਦੇ ਆਪਾਂ ਕਮਰਿਆਂ ਬਾਰੇ।
ਅਗਰ ਤੁਸੀਂ ਉੱਥੇ ਰਾਤ ਨੂੰ ਪਹੁੰਚਦੇ ਹੋ ਤਾਂ ਤੁਹਾਨੂੰ ਕਮਰਾ ਲੈਣ ਵਿੱਚ ਬਹੁਤ ਜ਼ਿਆਦਾ ਦਿੱਕਤ ਆਵੇਗੀ, ਕਿਉਂਕਿ ਸੰਗਤ ਬਹੁਤ ਜ਼ਿਆਦਾ ਪਹੁੰਚਦੀ ਹੈ। ਗੁਰਦੁਆਰਾ ਬਾਲ ਲੀਲਾ ਸਾਹਿਬ ਵੀ ਸਾਨੂੰ ਰੂਮ ਨਹੀਂ ਮਿਲਿਆ, ਗੁਰਦੁਆਰਾ ਮੇਨ ਦਰਬਾਰ ਸਾਹਿਬ ਵੀ ਉਸ ਦਿਨ ਰੂਮ ਨਹੀਂ ਮਿਲਿਆ। ਤਾਂ ਤੁਸੀਂ ਪੰਜਾਬ ਤੋਂ ਹੀ ਜਿਸ ਦਿਨ ਟਿਕਟ ਬੁੱਕ ਕਰਦੇ ਹੋ ਤਾਂ ਕਮਰਾ ਬੁੱਕ ਕਰਕੇ ਜਾ ਸਕਦੇ ਹੋ। ਉਹ ਤੁਹਾਨੂੰ ਮੈਂ ਦੱਸ ਰਿਹਾ ਜੀ, ਉੱਥੇ ਹੈ ਜੀ ਦਰਬਾਰ ਸਾਹਿਬ ਤੋਂ ਜਦੋਂ ਆਪਾਂ ਬਾਲ ਲੀਲਾ ਸਾਹਿਬ ਨੂੰ ਜਾਂਦੇ ਹਾਂ ਤਾਂ ਰਸਤੇ ਵਿੱਚ ਮੋਹਿਨੀ ਕੁੰਦਨ ਨਿਵਾਸ ਸਰਾਂ ਹੈ ਜੀ। ਜਗਜੀਤ ਸਿੰਘ ਜੀ ਮੈਨੇਜਰ ਨੇ, ਨੰਬਰ ਸਕਰੀਨ 'ਤੇ ਤੁਹਾਡੀ 'ਤੇ ਆ ਰਹੇ ਹੋਣਗੇ, ਨੰਬਰ ਨੋਟ ਕਰ ਲਓ। ਜਦੋਂ ਤੁਸੀਂ ਟਿਕਟਾਂ ਬੁੱਕ ਕਰਦੇ ਹੋ, ਨਾਲ ਲੱਗਦੇ ਹੀ ਇੱਥੋਂ ਪੰਜਾਬ ਤੋਂ ਕਮਰਾ ਬੁੱਕ ਕਰਕੇ ਜਾ ਸਕਦੇ ਹੋ। ਛੋਟੇ ਕਮਰਾ ਸਾਢੇ ਸੱਤ ਸੌ ਰੁਪਏ ਭੇਟਾ ਹੈ ਜੀ, ਏ ਸੀ ਰੂਮ ਹੈ ਜੀ। ਵੱਡਾ ਰੂਮ ਸਾਢੇ ਨੌ ਸੌ ਰੁਪਏ ਭੇਟਾ ਹੈ ਜੀ, ਏ ਸੀ ਰੂਮ ਹੈ ਜੀ। ਚਾਰ ਦਿਨ ਰੁਕਦੇ ਆ ਤਾਂ ਤੁਸੀਂ ਲਗਭਗ ਤਿੰਨ ਹਜ਼ਾਰ ਰੁਪਈਆ ਰੂਮ ਦਾ ਲਾ ਲਓ ਛੋਟੇ ਦਾ। ਬਾਕੀ ਅਗਰ ਜੇ ਤੁਸੀਂ ਦਰਬਾਰ ਸਾਹਿਬ ਜਾਂ ਬਾਲ ਲੀਲਾ ਸਾਹਿਬ ਲੈਣਾ ਚਾਹੁੰਦੇ ਹੋ ਤਾਂ ਉੱਥੇ ਤੁਹਾਨੂੰ ਦੁਪਹਿਰ ਨੂੰ ਬਾਰਾਂ ਵਜੇ ਰੂਮ ਮਿਲੇਗਾ, ਜੋ ਕਿ ਪੰਜ ਸੌ ਰੁਪਏ ਛੋਟੇ ਰੂਮ ਦਾ ਹੈ, ਜਿਸ ਵਿੱਚ ਇੱਕ ਡਬਲ ਬੈੱਡ ਅਤੇ ਇੱਕ ਸਿੰਗਲ ਬੈੱਡ ਲੱਗਿਆ ਹੁੰਦਾ ਹੈ, ਏ ਸੀ ਰੂਮ ਹੈ ਜੀ। ਹੁਣ ਗੱਲ ਕਰਦੇ ਹਾਂ ਜੀ ਆਪਾਂ ਨੇੜੇ ਤੇੜੇ ਦੇ ਲੋਕਲ ਗੁਰਦੁਆਰਾ ਸਾਹਿਬ ਅਤੇ ਰਾਜਗੀਰ ਗੁਰਦੁਆਰਾ ਸਾਹਿਬ ਹੈ ਜੀ, ਗੁਰੂ ਨਾਨਕ ਸ਼ੀਤਲ ਕੁੰਡ ਸਾਹਿਬ, ਉਹਨਾਂ ਵਿੱਚ ਕਿਵੇਂ ਜਾਈਏ? ਤਾਂ ਮੇਨ ਦਰਬਾਰ ਸਾਹਿਬ ਤੋਂ ਉੱਥੋਂ ਬੱਸਾਂ ਚੱਲਦੀਆਂ ਹਨ, ਜੋ ਕਿ ਇੱਕ ਦਿਨ ਪਹਿਲਾਂ ਤੁਹਾਨੂੰ ਬੁਕਿੰਗ ਸੀਟ ਬੁੱਕ ਕਰਾਉਣੀ ਪਏਗੀ। ਲੋਕਲ ਗੁਰਦੁਆਰਿਆਂ ਨੂੰ ਇੱਕ ਬੱਸ ਚੱਲਦੀ ਸੁਬਾਹ ਸੱਤ ਵਜੇ, ਦੂਜੀ ਚੱਲਦੀ ਹੈ ਸਾਢੇ ਬਾਰਾਂ ਵਜੇ। ਇੱਕ ਦਿਨ ਪਹਿਲਾਂ ਟਿਕਟ ਬੁੱਕ ਕਰਾਓ। ਏ ਸੀ ਬੱਸ ਲਓਗੇ ਤਾਂ ਡੇਢ ਸੌ ਰੁਪਏ ਪ੍ਰਤੀ ਸਵਾਰੀ ਲੋਕਲ ਗੁਰਦੁਆਰਿਆਂ ਵਾਸਤੇ, ਨੌਨ ਏ ਸੀ ਦਾ ਸੌ ਰੁਪਿਆ ਕਿਰਾਇਆ ਹੈ। ਅਗਰ ਤੁਸੀਂ ਸੌ ਕਿਲੋਮੀਟਰ ਦੂਰ ਜੋ ਗੁਰੂ ਨਾਨਕ ਸ਼ੀਤਲ ਕੁੰਡ ਰਾਜਗੀਰ ਸਾਹਿਬ ਜਾਣਾ ਚਾਹੁੰਦੇ ਹੋ ਤਾਂ ਉਸਦਾ ਵੀ ਇੱਕ ਦਿਨ ਪਹਿਲਾਂ ਸੀਟ ਬੁੱਕ ਕਰਾਉਣੀ ਪਏਗੀ, ਜੋ ਕਿ ਏ ਸੀ ਬੱਸਾਂ ਚੱਲਦੀਆਂ ਹਨ। ਤਿੰਨ ਸੌ ਰੁਪਏ ਪ੍ਰਤੀ ਸਵਾਰੀ ਉਹਨਾਂ ਦੀ ਭੇਟਾ ਹੈ ਜੀ। ਬਾਕੀ ਉੱਥੇ ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਸਾਫ਼ ਸਫਾਈ ਹੈ, ਬਹੁਤ ਹੀ ਸਾਨੂੰ ਤਾਂ ਆਨੰਦ ਆਇਆ। ਸਾਨੂੰ ਤਾਂ ਇੰਝ ਲੱਗ ਰਿਹਾ ਸੀ ਕਿ ਅਸੀਂ ਪੰਜਾਬ ਵਿੱਚ ਹੀ ਘੁੰਮ ਰਹੇ ਹਾਂ, ਕੋਈ ਅਜਿਹੀ ਗੱਲ ਨਹੀਂ ਹੈ, ਬਹੁਤ ਹੀ ਵਧੀਆ ਮਾਹੌਲ ਹੈ। ਗੁਰੂ ਮਹਾਰਾਜ ਦੇ ਉੱਥੇ ਇੰਨੀ ਕਿਰਪਾ ਹੈ, ਇੰਨੀ ਕਿਰਪਾ ਹੈ ਕਿ ਉੱਥੇ ਜਾ ਕੇ ਆਪਾਂ ਨੂੰ ਇੱਦਾਂ ਲੱਗਦਾ ਕਿ ਆਪਾਂ ਪੰਜਾਬ ਵਿੱਚ ਹੀ ਘੁੰਮ ਰਹੇ ਹਾਂ ਅਤੇ ਕਿ ਘਰ ਦੀ ਤਾਂ ਯਾਦ ਵੀ ਨਹੀਂ ਉੱਥੇ ਜਾ ਕੇ ਆਉਂਦੀ। ਬਾਕੀ ਬਹੁਤ ਚੌਵੀ ਘੰਟੇ ਉੱਥੇ ਲੰਗਰ ਚੱਲਦੇ ਹਨ। ਸਾਡਾ ਇਹ ਸਫ਼ਰ ਬਹੁਤ ਵਧੀਆ ਰਿਹਾ ਜੀ, ਵਾਹਿਗੁਰੂ ਦੀ ਕਿਰਪਾ ਹੋਈ ਹੈ ਜੀ। ਤੁਸੀਂ ਵੀ ਜਾਓ ਜੀ, ਯਾਤਰਾ ਕਰੋ ਜੀ, ਵਾਹਿਗੁਰੂ ਦਾ ਆਸ਼ੀਰਵਾਦ ਲਓ ਜੀ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਵਿੱਚ ਵਾਹਿਗੁਰੂ ਲਿਖ ਦਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਧੰਨਵਾਦ ਜੀ।